ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਮੇਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਚੈਨਲ YouTube Wale Farmer ਤੇ। ਮੌਸਮ ਦੀ ਜਾਣਕਾਰੀ, ਜਿਹੜੇ ਇੱਕ ਤੋਂ ਬਾਅਦ ਇੱਕ ਦੋ ਲਗਾਤਾਰ ਮੀਂਹ ਦੇ ਅਲਰਟ ਜਾਰੀ ਹੋਏ ਨੇ, ਉਹ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਕਦੋਂ, ਕਿਸ ਦਿਨ ਅਤੇ ਕਿੱਥੇ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਹੜੇ ਦੋ ਸਪੈਲ ਨੇ ਜਿਹੜੇ ਪੰਜਾਬ ਦੇ ਵਿੱਚ ਲੱਗ ਸਕਦੇ ਨੇ। ਗੱਲ ਕਰਾਂਗੇ ਤੁਹਾਡੇ ਸਾਹਮਣੇ ਅੱਜ ਤੋਂ ਲੈ ਕੇ ਛੇ ਫਰਵਰੀ ਦੇ ਮੌਸਮ ਦੇ ਹਾਲਾਤ ਦੀ, ਕਿਉਂਕਿ ਲਗਾਤਾਰ ਦੋ ਸਪੈਲ ਲੱਗ ਰਹੇ ਨੇ ਮੀਂਹ ਦੇ, ਬੱਦਲੀ ਸਿਸਟਮ ਲਗਾਤਾਰ ਪਹੁੰਚ ਰਹੇ ਨੇ। ਉੱਤਰੀ ਪੰਜਾਬ ਅਤੇ ਉੱਤਰੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਿਸਟਮ ਤੁਹਾਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸੰਘਣੇ ਸਿਸਟਮ ਨੇ ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕੇ ਨੇ। ਅੱਜ ਤੋਂ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਜਾਵੇਗਾ, ਜਿਸ ਦਾ ਅਸਰ ਸਾਨੂੰ ਤੀਹ ਤਰੀਕ ਸ਼ਾਮ ਤੋਂ ਲੈ ਕੇ ਇੱਕ ਤਰੀਕ ਫਰਵਰੀ ਦੇ ਮਹੀਨੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਅੱਜ ਤੋਂ ਬੱਦਲਵਾਈ ਸ਼ੁਰੂ ਹੋ ਜਾਵੇਗੀ ਅਤੇ ਤੀਹ, ਇਕੱਤੀ ਅਤੇ ਪਹਿਲੀ ਫਰਵਰੀ ਦੇ ਵਿਚਕਾਰ ਮੀਂਹ ਦੀ ਸੰਭਾਵਨਾ ਲਗਾਤਾਰ ਬਣ ਰਹੀ ਹੈ, ਜੋ ਕਿ ਪਹਿਲਾ ਸਪੈਲ ਹੈ ਜੋ ਕਿ ਦੁਆਬੇ ਦੇ ਇਲਾਕੇ ਨੂੰ ਜ਼ਿਆਦਾਤਰ ਕਵਰ ਕਰੇਗਾ, ਜਿਹਦੇ ਵਿੱਚ ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ, ਗੁਰਦਾਸਪੁਰ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ, ਲੁਧਿਆਣੇ ਦਾ ਕੁਛ ਇਲਾਕਾ ਬਣਦਾ ਹੋਇਆ ਦਿਖਾਈ ਦੇ ਰਿਹਾ। ਬੂੰਦਾਬਾਂਦੀ ਹੋ ਸਕਦੀ ਹੈ, ਹਲਕੇ ਤੋਂ ਦਰਮਿਆਨੇ ਸੁਭਾਅ ਦੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਤਾਪਮਾਨ ਵੱਧ ਰਿਹਾ, ਕਿਸਾਨਾਂ ਦੀ ਚਿੰਤਾ ਵਧੀ ਹੋਈ ਹੈ ਕਿ ਫਸਲ ਦਾ ਕੀ ਹੋਵੇਗਾ, ਕਿਉਂਕਿ ਕਣਕ ਦੀ ਫਸਲ ਦੇ ਉੱਪਰ ਇਸ ਦਾ ਗਰਮੀ ਦਾ ਬਹੁਤ ਮਾੜਾ ਅਸਰ ਦੇਖਣ ਨੂੰ ਮਿਲ ਰਿਹਾ। ਦਿਨ ਦੇ ਤਾਪਮਾਨ ਵਧੇ ਹੋਏ ਨੇ, ਰਾਤ ਨੂੰ ਠੰਡ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਕਣਕ ਦਾ ਨੁਕਸਾਨ ਬਹੁਤ ਜਗ੍ਹਾ ਦੇਖਣ ਨੂੰ ਮਿਲ ਰਿਹਾ, ਅੰਡਰ ਗਰੋਥ ਦੇਖਣ ਨੂੰ ਮਿਲ ਰਹੀ ਹੈ। ਹੁਣ ਅਗਰ ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਸਿਸਟਮ ਜਿਹੜਾ ਲੱਗ ਰਿਹਾ, ਇਹਦੇ ਨਾਲ ਠੰਡ ਦੇ ਹਾਲਾਤ ਵਧਣਗੇ। ਰਾਤ ਨੂੰ ਬੇਸ਼ੱਕ ਥੋੜ੍ਹੀ ਜਿਹੀ ਗਰਮੈਸ਼ ਬਣ ਰਹੀ ਹੈ, ਕਿਉਂਕਿ ਪੂਰਬ ਦੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਦਿਨ ਦੇ ਸਮੇਂ ਦੁਬਾਰਾ ਤੋਂ ਤਾਪਮਾਨ ਪੰਦਰਾਂ, ਸੋਲਾਂ, ਸਤਾਰਾਂ ਡਿਗਰੀ ਤੱਕ ਆ ਜਾਣਗੇ, ਜਿਸ ਨਾਲ ਠੰਡ ਦੇ ਹਾਲਾਤ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਹੁਣ ਗੱਲ ਕਰਾਂਗੇ ਅਗਲੇ ਸਪੈਲ ਦੀ, ਤਾਂ ਤਿੰਨ ਤਰੀਕ ਤੱਕ ਫਿਰ ਮੌਸਮ ਠੀਕ ਹੈ, ਜਾਣੀ ਕਿ ਦੋ ਤੇ ਅਤੇ ਤਿੰਨ ਤਰੀਕ ਨੂੰ ਮੌਸਮ ਠੀਕ ਹੈ। ਚਾਰ ਨੂੰ ਫਿਰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਹਜੇ ਹਿੰਦ ਮਹਾਸਾਗਰ ਤੋਂ ਬਣ ਰਿਹਾ ਤੇ ਇਹ ਪੰਜਾਬ ਦੇ ਵੱਲ ਇਸ ਤਰੀਕੇ ਨਾਲ ਕੂਚ ਕਰੇਗਾ। ਮੱਧ ਭਾਰਤ ਤੋਂ ਹੁੰਦਾ ਹੋਇਆ, ਜਾਣੀ ਕਿ ਇਹ ਰਾਜਸਥਾਨ, ਹਰਿਆਣਾ, ਐਮਪੀ, ਯੂਪੀ ਤੇ ਹਿਮਾਚਲ ਵੱਲੋਂ ਹੁੰਦਾ ਹੋਇਆ ਪੰਜਾਬ ਨੂੰ ਕਵਰ ਕਰੇਗਾ। ਮੱਧ ਭਾਰਤ ਤੋਂ ਪੰਜਾਬ ਤੱਕ ਇਸ ਦੀ ਆਉਣ ਦੀ ਜਿਹੜੀ ਸਪੀਡ ਹੈ ਕਾਫੀ ਤੇਜ਼ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਾਫੀ ਭਾਰਾ ਸਿਸਟਮ ਹੈ। ਜੋ ਇਕੱਤੀ ਤਰੀਕ ਵਾਲਾ ਸਿਸਟਮ ਹੈ ਥੋੜ੍ਹਾ ਜਿਹਾ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਹੈ, ਪਰ ਜਿਹੜਾ ਚਾਰ ਤਰੀਕ ਵਾਲੇ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਤਗੜਾ ਸਿਸਟਮ ਹੈ। ਭਾਰੀ ਮੀਂਹ ਦੀ ਉਮੀਦ ਇਹਨਾਂ ਦਿਨਾਂ ਦੇ ਵਿੱਚ ਕੀਤੀ ਜਾ ਰਹੀ ਹੈ। ਤਿੰਨ ਦਿਨ ਦਾ ਸਿਸਟਮ ਹੈ, ਜਿਹਦੇ ਵਿੱਚ ਚਾਰ, ਪੰਜ ਅਤੇ ਛੇ ਤਰੀਕ ਫਰਵਰੀ ਮਹੀਨੇ ਦੇ ਵਿੱਚ ਕਾਰ ਮੀਂਹ ਦੀ ਸੰਭਾਵਨਾ ਲਗਾਤਾਰ ਬਣ ਰਹੀ ਹੈ, ਪਰ ਹਜੇ ਚਾਰ ਪੰਜ ਦਿਨ ਪਏ ਨੇ, ਇਹਨਾਂ ਵਿੱਚ ਸਿਸਟਮ ਦੇ ਵਿੱਚ ਬਦਲਾਅ ਹੁੰਦਾ ਰਹਿੰਦਾ ਹੈ। ਪਰ ਜਿਹੜਾ ਸਿਸਟਮ ਹੈ ਕਾਫੀ ਤਕੜਾ ਦਿਖਾਈ ਦੇ ਰਿਹਾ। ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਅਲਰਟ ਜਾਰੀ ਨੇ ਕਿ ਇਹਨਾਂ ਦਿਨਾਂ ਦੇ ਵਿਚਕਾਰ ਲਗਾਤਾਰ ਮੀਂਹ ਹੋਣ ਦੀ ਸੰਭਾਵਨਾ ਬਣ ਰਹੀ ਹੈ। ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਹਜੇ ਕਣਕ ਦਾ ਕੱਦ ਛੋਟਾ ਹੈ। ਅਗਰ ਮੀਂਹ ਹੁੰਦੇ ਵੀ ਹਨ, ਹਨੇਰੀ ਚੱਲਦੀ ਵੀ ਹੈ, ਤਾਂ ਕਿਤੇ ਨਾ ਕਿਤੇ ਨੁਕਸਾਨ ਘੱਟ ਹੀ ਹੋਵੇਗਾ ਕਣਕ ਦਾ, ਕਿਉਂਕਿ ਮਾਰਚ ਦੇ ਵਿੱਚ ਕੱਦ ਕੱਢ ਜਾਂਦੀ ਹੈ ਕਣਕ, ਥੋੜ੍ਹਾ ਬਹੁਤਾ ਗੋਡੇ ਤੋਂ ਉੱਪਰ ਕਣਕ ਦਾ ਜਦੋਂ ਕੱਦ ਵੱਧ ਜਾਂਦਾ ਹੈ, ਫਿਰ ਕਿਤੇ ਨਾ ਕਿਤੇ ਚਿੰਤਾ ਵੱਧਦੀ ਹੈ। ਅਗਰ ਮੀਂਹ ਹਨੇਰੀ ਝੱਖੜ ਝੁੱਲਣ ਦੀ ਜਦੋਂ ਹਾਲਾਤ ਬਣਦੇ ਨੇ ਤਾਂ ਕਣਕ ਦਾ ਨੁਕਸਾਨ ਲਾਜ਼ਮੀ ਹੁੰਦਾ। ਪਰ ਫਿਲਹਾਲ ਕੱਦ ਛੋਟਾ ਹੈ ਹਜੇ, ਆਪਾਂ ਕਹਿ ਦਈਏ ਕਿ ਗੋਡੇ ਤੋਂ ਜਦੋਂ ਛੋਟਾ ਸਾਈਜ਼ ਹੁੰਦਾ ਕਣਕ ਦਾ ਤਾਂ ਨੁਕਸਾਨ ਘੱਟ ਦੇਖਣ ਨੂੰ ਮਿਲਦਾ। ਫਿਲਹਾਲ ਉਮੀਦ ਇਹੀ ਹੈ ਕਿ ਨੁਕਸਾਨ ਕਿਸਾਨਾਂ ਦਾ ਘੱਟ ਹੋਵੇਗਾ, ਫਾਇਦਾ ਹੀ ਹੋਵੇਗਾ ਇਸ ਮੀਂਹ ਦਾ। ਤੇ ਬਾਕੀ ਇਸ ਦੇ ਬਾਰੇ ਜੋ ਵੀ ਨਵੀਆਂ ਅਪਡੇਟ ਹੋਣਗੀਆਂ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਮੌਸਮ ਦੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।